ਆ ਦੇਖੋ ਇਹਨੂੰ ਮੈਂ ਇੱਕ ਚੀਜ਼ ਇਹਦੀ ਹੋਰ ਚੀਜ਼ ਦਿਖਾਣਾ ਆ ਦੇਖੋ ਇਹ ਡਬਲ ट्रांजਿਸਟਰ ਵਾਲਾ ਇਹ ਸਭ ਕੁਝ ਪਤਾ ਲਗਾ ਲਿਆ ਮੈਂ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਸਭ ਕੁਝ ਪਤਾ ਲਗਾ ਲਿਆ 58 ਦੀ ਕਨਸੀਲਡ ਹੈ ਇਹ ਤੁਹਾਨੂੰ ਸਿਰਫ 50 ਰੁਪਏ ਦੀ 130 ਰੁਪਏ ਦਾ 12 ਰੁਪਏ ਦਾ ਇਹ ਚੇ ਖਾਲੀ ਨਹੀਂ ਨਹੀਂ ਤੋੜਦੇ ਨਹੀਂ ਆਹ ਭਾਜੀ ਆਹ ਦੇਖੋ ਜਿੰਨੇ ਮਰਜ਼ੀ ਮਾਰੀ ਜਾਓ ਤੋੜਦੇ ਨਹੀਂ 50000 ਰੁਪਏ ਦੇ ਵੀ ਤਾਂ ਅਸੀਂ ਦੁਕਾਨ ਓਪਨ ਕਰਾ ਦੇਗੇ ਉਹਦੀ ਨਾਲੇ ਫੁੱਲ ਗਾਰੰਟੀ ਕੋਰੀਅਰ ਤੇ ਵੀ ਆ ਜਾ ਕੀ ਸੋਚ ਰੇ ਤੇਰੀ ਮੰਨਣਾ ਪੜੇਗਾ ਹਾਂ ਟਰਾਂਸਪੋਰਟ ਸਾਡੀ ਅਵੇਲੇਬਲ ਹੈ 올 ਇੰਡੀਆ ਟਰਾਂਸਪੋਰਟ ਹੈ ਸਾਡੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਬਸਤੇ ਵੀ ਜੇ ਕੋਈ ਬਿਮਾਲ ਰੱਖਾਣਾ ਚਾਹੁੰਦਾ ਅਸੀਂ ਬਸਤੇ ਵੀ ਰੱਖਾ ਦਿੰਨੇ ਆ ਉਹਦੇ ਕੋਈ ਦਿੱਕਤ ਨਹੀਂ ਉਹ ਬਸ ਸਾਡੇ ਬਸ ਇਹ ਹੈ ਡਿਲੀਵਰੀ ਚਾਰਜ ਕਸਟਮਰ ਦੇ ਹੁੰਦੇ ਆ ਸਾਡੇ ਨਹੀਂ ਹੁੰਦੇ ਕਿਉਂਕਿ ਅਸੀਂ ਸ਼ਿਕਾਹ ਜੀ ਅੱਜ ਆਪ ਆਏ ਆ ਜਸਸੀ ਇਲੈਕਟ੍ਰੀਕਲ ਦੇ ਇੱਥੇ ਦਾਵਾ ਕੀਤਾ ਜਾਂਦਾ ਸਭ ਤੋਂ ਸਸਤਾ ਸਬਾਨ ਬੇਚੀ ਦਾ ਇੱਥੇ ਮਿਲਦਾ ਤੇ ਆਪਾਂ ਜਾ ਕੇ ਅੰਦਰ ਗੱਲਬਾਤ ਕਰਦੇ ਆ ਕਿੰਨਾ ਸਸਤਾ ਸਬਾਨ ਮਿਲਦਾ ਚਲ ਆਜੋ ਅੱਬੇ ਮਜ਼ਾ ਆਏਗਾ ਨਾ ਵੀਰੋ ਬਹੁਤ ਸੁਣਿਆ ਕਿ ਇੱਥੇ ਸਮਾਨ ਇਹਦਾ ਬਿਜਲੀ ਦਾ ਬਹੁਤ ਸਸਤਾ ਮਿਲਦਾ ਦਿੱਲੀ ਨਾਲੋਂ ਵੀ ਘੱਟ ਰੇਟਾਂ ਤੇ ਮਿਲਦਾ ਆਜੋ ਪਤਾ ਕਰਦੇ ਆ ਇੰਨਾ ਕਿੰਨਾ ਘੱਟ ਰੇਟਾਂ ਤੇ ਮਿਲਦਾ ਤੁਹਾਨੂੰ ਵੀ ਦਿਖਾਉਨੇ ਆ ਆਜੋ ਜੀ ਅੱਛਾ ਸਤੀਕਾਲ ਭਾਜੀ ਕੀ ਹਾਲ ਨੇ ਸਿਕਾ ਭਾਜੀ ਕੀ ਹਾਲ ਹੈ ਜੀ ਵਧੀਆ ਜੀ ਭਾਈ ਜੀ ਇਹ ਨਾਰਮਲ ਸੱਚੀ ਰੇਟ ਪੈ ਜਾਂਦੀ ਆਪਾਂ ਨੂੰ ਆ ਨਾਰਮਲ ਸੋਚੀਏ ਆਪਣੀ ਜਿਹੜੇ ਸਿੰਪਲ ਬੋਰਡਾਂ ਦੇ ਉੱਤੇ ਲੱਗਦੀ ਆ ਇਹ ਕੋਈ ਸ਼ੇਅਰ ਵੇ ਸੋਚੀਏ ਇਹਦੇ ਨਾਲ ਦੀ ਆ ਸਾਕਟ ਹੁੰਦੀ ਆ ਆ ਦੇਖੋ ਇਹ ਪਊਗੇ ਤੁਹਾਨੂੰ ਸਿਰਫ 12 ਰੁਪਏ ਦੀ ਠੀਕ ਹੈ ਨਾਲੇ ਪਿੱਛੇ ਚੀਨੀ ਮਿੱਟੀ ਹੋਊਗੀ ਨਾ ਮਚੰਦਾ ਡਰ ਨਾ ਕਿਸੇ ਚੀਜ਼ ਦਾ ਡਰ ਇਹਦੀ ਬੈਸਟ ਕੁਆਲਿਟੀ ਹੈ ਯੂਰੀਆ ਦੇ ਵਿੱਚ ਸੋਚਾ ਤੇ ਯੂਰੀਆ ਦੇ ਵਿੱਚ ਹੀ ਸੌਕਟ ਹੈ ਜੀ ਠੀਕ ਹੈ ਆ ਦੇਖੋ ਹੁਣ ਆਪਾਂ ਆਏ ਨੇ ਮੋਡੂਲਰ ਸੂਚ ਦੇ ਉੱਤੇ ਆ ਦੇਖੋ ਆ ਹੁੰਦੀ ਹੈ ਮੋਡੂਲਰ ਸੋਚਾ ਪਰ ਅੱਛਾ ਜੀ ਆ ਦੇਖੋ ਯਾਰ ਸਾਡੇ ਕੋਲੇ 10 ਰੁਪਏ ਦੇ ਵਿੱਚ ਸੋਚਣ ਦੀ अमाउंट ਐਕਸਟਰੀ ਹਾਂਜੀ ਬਹੁਤ ਵਧੀਆ ਕੁਆਲਿਟੀ ਹੈ ਲਾਈਫ ਟਾਈਮ ਗਾਰੰਟੀ ਹੈ ਜੀ ਠੀਕ ਓਨਲੀ ਸਿਰਫ ਕਿੰਨੇ ਦੀ ਹੈ 12 ਰੁਪਏ ਦੀ ਓਕੇ ਆ ਸਾਡੇ ਕੋਲ ਸਿੰਪਲ ਸੋਚਾਂਦੀ ਹੈ 10 ਰੁਪ ਪੋਲੀਕਾਰਬੋਨੇਟ ਵਿੱਚ ਉਹ ਪਾਉਗੇ ਤੁਹਾਨੂੰ 9 ਰੁਪਏ ਦੀ ਗਾਰੰਟੀ ਸਭ ਦੀ ਲਾਈਫਟਾਈਮ ਹੋਊਗੀ ਇਹਦੇ ਵਿੱਚ ਇਹ ਜਿਹੜੇ ਸਾਕਟ ਆਂਦੇ ਆ ਦੇਖੋ ਆ ਚੀਨੀ ਮਿੱਟੀ ਦੇ ਵਿੱਚ ਸਾਕਟ ਆਂਦਾ ਇਹਦਾ ਇਹਦੀ ਵੀ ਲਾਈਫਟਾਈਮ ਗਾਰੰਟੀ ਹੈ ਇਹ ਪਾਉਗਾ ਤੁਹਾਨੂੰ ਸਿਰਫ 16 ਰੁਪਏ ਦਾ ਅਮਾਉਂਟ ਟੈਕਸ ਦਾ ਲਾਂਗੇ ਤਾਂ ਉਹ ਤੁਹਾਨੂੰ ਪਾਉਗਾ 18 ਰੁਪਏ ਦਾ ਤੇ ਆਹ ਦੇਖੋ ਆ ਬੈਲ ਸੋਚਣ ਦਾ ਸਾਡੇ ਕੋਲੇ ਹਾਂਜੀ ਇਹ ਮਾਰਕੀਟ ਦੇ ਵਿੱਚ 50 ਤੋਂ 60 ਰੁਪਏ ਦਾ ਮਿਲਦਾ ਸਾਡੇ ਜੇ ਵੀ ਕਾਫੀ ਸੋਹਣਾ ਲੱਗ ਰਿਹਾ ਹਾਂਜੀ ਇਹ ਸਾਡੇ ਕੋਲੇ ਸਿਰਫ 32 ਰੁਪਏ ਦਾ ਮੁਕਾਲੇ ਪੂਰੀ ਪੂਰੀ ਫੁੱਲ ਗਾਰੰਟੀ ਹੈ ਨਾ ਚੀਜ਼ਾਂ ਦੀ ਇੱਕ ਬੈਲ ਸੋਚ ਇਹ ਹ ਇਹ ਜਿਹੜੀ ਫੈਂਸੀ ਚਲਦੀ ਹੈ ਅੱਜਕੱਲ ਇਹ ਵਾਲਾ ਸੱਚਾ ਪਾਣੀ ਪਾ ਕੇ ਖਰਾਬ ਵੀ ਹੋ ਜਾਂਦੀ ਨਹੀਂ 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 ਇਹ ਵਾਟਰਪਰੂਫ ਹੈ ਇਹ ਕੋਈ ਖਰਾਬ ਨਹੀਂ ਹੋਗੀ ਫੁੱਲ ਸਾਡੀ ਗਾਰੰਟੀ ਹੁੰਦੀ ਹੈ ਇਹ ਨਾਲ ਦੀ ਚੀਜ਼ਾਂ ਦੀਆਂ ਆ ਦੇਖੋ ਪਿੱਛੋਂ ਬੰਦ ਹੈ ਪਿਓਰ ਕਾਪਰ ਦੇ ਵਿੱਚ ਹੈ ਫੁੱਲ ਗਾਰੰਟੀ ਹੈ ਸੋਚ ਦੀ ਸਿਰਫ 32 ਰੁਪਏ ਠੀਕ ਆ ਦੇਖੋ 100 ਕਟ ਆਇਆ ਲੀਆ ਹੈ ਇਹ ਜੇ ਸਾਡੇ ਕੋਈ ਬਲਕ ਦੇ ਵਿੱਚ ਆਰਡਰ ਦਿੰਦਾ ਤਾਂ ਅਸੀਂ 14 ਰੁਪਏ ਲਾ ਦਿੰਦੇ ਪਰ ਘੱਟੋ ਘੱਟ 1000 ਰੁਪਏ ਆਰਡਰ ਹੋਵੇ ਤਾਂ ਇਹ ਦਿੱਲੀ ਦੇ ਵਿੱਚ ਘੱਟੋ ਘੱਟ 45 50 ਰੁਪਏ ਦਿੰਦੇ ਆ ਸਾਡੇ ਕੋਲੇ ਆਓ ਸਿਰਫ 35 ਰੁਪਏ ਨਾਲੇ ਲਾਈਫਟਾਈਮ ਗਾਰੰਟੀ ਆ ਦੇਖੋ ਚੀਨੀ ਮਿੱਟੀ ਦੇਖੋ ਇਹਦੀ ਕਿੰਡੀ ਹੈਵੀ ਹੈ ਦੀ ਨਾ ਇਹ ਮੱਚੇ ਨਾ ਕਰੇ ਕੁਝ ਨਹੀਂ ਹੁੰਦਾ ਜੀ 5 ਸਾਲ ਸਾਡੀ ਗਾਰੰਟੀ ਹੁੰਦੀ ਹੈ ਇਸ ਚੀਜ਼ ਦੀ ਵੀ ਆ ਦੇਖੋ ਹੁਣ ਇਹਦੇ ਵਿੱਚ ਆ ਸਾਕਟ ਆ ਗਈ ਆ ਦੇਖੋ ਇਹਦੇ ਵਿੱਚ ਇੱਕ ਫਲੈਟ ਸਵਿਚ ਆਂਦੀ ਹੈ ਆ ਦੇਖੋ ਜਿਹੜੀ ਬਿਲਕੁਲ ਅਜਕਲ ਫੈਂਸੀ ਚੱਲ ਰਹੀ ਹੈ ਆ ਬਿਲਕੁਲ ਬੰਦ ਹੋਏਗੀ ਸਵਿਚ ਆ ਫਲੈਟ ਸਵਿਚ ਆਂਦੀ ਹੈ ਇਹ ਵੀ ਤੁਹਾਨੂੰ ਸਿਰਫ 13 ਰੁਪਏ ਦੀ ਪਾਊਗੀ ਨਾਲੇ ਲਾਈਫਟਾਈਮ ਗਾਰੰਟੀ ਹੈ ਦੀ ਆ ਦੇਖੋ ਇਹਦੀ ਇੱਕ ਐਮਸੀਆ ਮੋਡਲਰ ਐਮਸੀ ਵੀ ਆਂਦੀ ਹੈ ਸਿਰਫ 65 ਰੁਪਏ ਦੀ ਮੋਡਲਰ ਐਮ ਸੀ ਬੀ ਜਿਹੜੀ ਮਾਰਕੀਟ ਦੇ ਵਿੱਚ ਦੇਖੋ ਆ ਤੁਹਾਨੂੰ ਜੇ ਕਿਤੇ ਜਾਉਂਗੇ ਤਾਂ ਤੁਹਾਨੂੰ 150 120 120 30 150 200 ਐ ਮਿਲੂਗੀ ਤੁਹਾਨੂੰ ਸਾਡੇ ਕੋਲ ਸਿਰਫ 65 ਰੁਪਏ ਦੀ ਆ ਦੇਖੋ ਆ ਰੈਗੂਲੇਟਰ ਹੈ ਮਾਰਕੀਟ ਦੇ ਵਿੱਚ ਦੇਖੋ ਕਿੰਨਾ ਫੈਂਸੀ ਦੇ ਰੈਗੂਲੇਟਰ ਹੈ ਨਾਲੇ ਫੁੱਲ ਗਰੰਟੀ ਹੈ ਆ ਦੇਖੋ ਇਹਨਾਂ ਵਿੱਚ ਇੱਕ ਚੀਜ਼ ਇਹਦੀ ਹੋਰ ਚੀਜ਼ ਦਿਖਾਨਾ ਆ ਦੇਖੋ ਇਹ ਡਬਲ ट्रांजਿਸਟਰ ਨਾਲੇ ਇਹ ਤੁਹਾਡਾ ਖਰਾਬ ਨਹੀਂ ਹੁੰਦਾ ਇਹਦਾ ਕੀ ਫਾਇਦਾ ਜੀ ਇਹਦਾ ਫਾਇਦਾ ਇਹ ਹੁੰਦਾ ਕਿ ਇਹ ਜਦੋਂ ਲਾਈਟ ਘਟਬਤ ਹੁੰਦੀ ਹੈ ਤਾਂ ਇਹ ਆਟੋ ਕੱਟ ਹੋ ਜਾਂਦਾ ਓਕੇ ਇਹਦਾ ਇਹ ਬੈਨੀਫਿਟ ਹੈ ਔਰ ਨਾਲੇ ਮਾਰਕੀਟ ਦੇ ਵਿੱਚ ਲੋਂਗੇ ਤੁਹਾਨੂੰ ਇਹ ਪਊਗਾ 150 130 140 ਸਾਢੇ ਤੋਂ ਲੋਂਗੇ ਸਿਰਫ 65 ਰੁਪਏ ਦਾ ਇਹਦੇ 'ਚ ਹਲਕੀ ਕੁਆਲਿਟੀ ਆਂਦੀ ਏ ਇੱਕ ਉਹ ਵੀ ਲੋਂਗੇ ਤਾਂ ਉਹ 45 ਰੁਪਏ ਦਾ ਸਾਡੇ ਕੋਲ ਠੀਕ ਹੈ ਜੀ ਆਹ ਦੇਖੋ ਆ ਸਾਡੇ ਕੋਲ ਐਮਸੀਬੀ ਆਂਦੀ ਆ ਸਿੰਪਲ ਮਾਰਕੀਟ ਦੇ ਵਿੱਚ ਇੰਨਾ ਦੇ ਵੀ ਰੇਟ ਬੜੇ ਉੱਚੇ ਆ 150 ਰੁਪਏ ਦਿੰਦਾ ਕੋਈ ਹੈਵਲ ਦਾ ਲੈ ਲੋ ਤਾਂ ਇੰਨਾ ਮਹਿੰਗਾ ਆ ਸਾਡੇ ਕੋਲ ਸਿਰਫ 55 ਰੁਪਏ ਦਾ ਫੁੱਲ ਗਰੰਟੀ ਆ ਫੁੱਲ ਕਾਪਰ ਦੀ ਹੋਊਗੀ ਫੁੱਲ ਟ੍ਰਿਪਿੰਗ ਆ ਓਵਰਲੋਡ ਤੇ ਨਹੀਂ ਤੇ ਸ਼ਾਰਟ ਸਰਕਟ ਤੇ ਵੀ ਇਹ ਫੁੱਲ ਯਾਨੀ ਕਿ ਉਹ ਆਂਦੀ ਆ ਚੀਜ਼ ਠੀਕ ਹੈ ਇਕ ਸਾਡਾ ਡੀਪੀ ਸੋਚੰਦ ਹੈ ਇਹ ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਚੱਲਦੇ ਸੀਗੇ ਅੱਜ ਕੱਲ ਪਹਿਲਾਂ ਐਨ ਐਮ ਸੀ ਬੀ ਆਈ ਥਾਤੇ ਇਹ ਲਾਉਂਦੇ ਸੀਗੇ ਹੁਣ ਇਹ ਅੱਜ ਕੱਲ ਬਹੁਤ ਘੱਟ ਲਾਉਂਦੇ ਲੋਗ ਤਾਂ ਇਹ ਸਿਰਫ ਸਾਡੇ ਕੋਲੇ ਆ 50 ਰੁਪਏ ਦਾ ਸਿਰਫ 50 ਰੁਪਏ ਦਾ ਹੀ ਨਾਲ 1 ਸਾਲ ਗਾਰੰਟੀ ਫੁੱਲੇ ਦੀ ਠੀਕ ਹੈ ਆ ਦੇਖੋ ਇੱਕ ਇਹ ਹੋਮ ਸੇਫ ਹੁੰਦਾ ਜਿਹਨੂੰ ਆਪਾਂ ਮੋਡੂਲਰ ਐਮ ਸੀ ਬੀ ਕਹਿੰਦੇ ਆ ਇਹ ਹੋਮ ਸੇਫ ਲਾਉਂਗੇ ਤਾਂ ਸਾਡੇ ਕੋਲ 170 ਰੁਪਏ ਦਾ ਸਿਰਫ ਮਾਰਕੀਟ ਵਿੱਚ 450 400 ਐ ਮਿਲਦਾ ਸਿਰਫ ਓਨਲੀ 70 ਰੁਪਏ ਦਾ ਨਾਲ 1 ਸਾਲ ਫੁੱਲ ਗਾਰੰਟੀ ਹੈ ਆ ਦੇਖੋ ਆ ਇੰਡੀਕੇਟਰ ਹੈ ਜਿਹੜੇ ਦਿੱਲੀ ਦੇ ਵਿੱਚ ਕਹਿੰਦੇ ਆ 15 ਰੁਪਏ ਦਾ 20 ਰੁਪਏ ਦਾ 15 ਰੁਪਏ ਦਾ ਦਿਓ ਲਓਗੇ ਤਾਂ ਸਾਡੇ ਕੋਲ 15 ਵਾਲਾ ਵੀ ਹੈਗਾ ਜੇ ਵਧੀਆ ਚੀਜ਼ ਲਾਉਂਗੇ ਤਾਂ ਉਹ ਤੁਹਾਨੂੰ ਪਊਗਾ ਸਿਰਫ 20 ਰੁਪਏ ਦਾ ਜਿਹਦੀ ਫੁੱਲ ਗਰੰਟੀ ਹੋਊਗੀ ਨਾਲੇ ਪਿਓਰ ਕਾਪਰ ਦੇ ਵਿੱਚ ਹੋਊਗਾ ਫੁੱਲ ਗਰੰਟੀ ਹੋਗੀ ਚੀਜ਼ ਦੀ ਆ ਸਾਡੇ ਕੋਲ ਪੇਚਾਂ ਵਾਲੇ ਰੈਗੂਲੇਟਰ ਮਿਲ ਜਾਂਦੇ ਆ ਇਹ ਵੀ ਡਬਲ ट्रांजਿਸਟਰਾਂ ਦੇ ਨਾਲ ਲੋਕਲ ਮਾਲ ਕੋਈ ਨਹੀਂ ਰੱਖਿਆ ਹੋਇਆ ਲੋਕਲ ਲੈਣਾ ਤਾਂ ਅਸੀਂ ਦੇ ਦਾਂਗੇ ਸਿਰਫ 20 ਰੁਪਏ ਦਾ ਲੋਕਲ ਹੈ ਇਹ ਜੇ ਲਓਗੇ ਤਾਂ ਇਹ 45 ਰੁਪਏ ਦਾ ਹੈ ਪੇਚਾਂ ਵਾਲਾ ਮੋਡੂਲਰ ਟਾਈਪ ਬਿਲਕੁਲ ਅਸੀਂ ਕੱਢ ਆ ਸਾਡੇ ਕੋਲੇ ਕੰਬਾਈਨਡ ਆ ਜਾਂਦਾ ਪਾਵਰ ਦਾ ਕੰਬਾਈਨਡ ਮਾਰਕੀਟ ਵਿੱਚ ਲਾਉਂਗੇ 150 ਰੁਪਏ 120 ਰੁਪਏ 130 ਰੁਪਏ ਹੱਦ ਕੋਈ ਲਾਸਟ ਕਰੂਗਾ ਤਾਂ 90 ਰੁਪਏ ਦਿੱਲੀ ਦੇ ਵਿੱਚ ਰੇਟ ਇਹਦਾ ਬੋਲਦੇ ਆ 65 ਰੁਪਏ ਦਾ ਸਾਡੇ ਕੋਲੇ ਆਓ ਅਸੀਂ 55 ਰੁਪਏ ਦਵਾਂਗੇ ਨਾਲੇ ਪਿੱਛੇ ਚੀਨੀ ਮਿੱਟੀ ਆ ਫੁੱਲ ਗਾਰੰਟੀ ਆ ਇਸ ਚੀਜ਼ ਦੀ ਨਾਲੇ ਹੈਵੀ ਚੀਜ਼ ਆ ਆ ਦੇਖੋ ਸਾਡੇ ਕੋਲੇ ਟੈਸਟ ਪਿੰਨ ਹੁੰਦਾ ਹੁਣ ਦਿਖਾਣੇ ਆ ਅਸੀਂ ਟੈਸਟ ਪਿੰਨ ਮਾਰਕੀਟ ਦੇ ਵਿੱਚ ਇਹਨੂੰ ਵੀ ਬਹੁਤ ਲੋਕ ਮੈਂ 30-30 ਰੁਪਏ ਦੇ ਵੇਚਦੇ ਆ ਸਾਡੇ ਕੋਲ ਸਿਰਫ 12 ਰੁਪਏ ਦਾ ਇਹ ਚ ਇੱਕ ਹਲਕੀ ਕੁਆਲਟੀ ਆਂਦੀ ਸਾਡੇ ਕੋਲੇ ਉਹ ਹੁਣ ਆਇਆ ਇਹਨਾਂ ਆਪਾਂ ਕੰਸੀਲਡ ਲਾਈਟਾਂ ਦੇ ਜਿਹੜੀਆਂ ਅੱਜਕੱਲ ਬਹੁਤ ਫੈਂਸੀ ਚਲਦੀਆਂ ਡੈਕੋਰੇਸ਼ਨ ਵਾਸਤੇ ਵੀ ਘਰ ਦੇ ਅੰਦਰ ਅੱਜਕੱਲ ਲੋਕ ਬਹੁਤ ਲਾਣ ਲੱਗ ਗਏ ਇਹ ਆ ਦੇਖੋ ਇਹ 5 ਵਾਟ ਦੀ ਕੰਸੀਲਡ ਹੈ ਇਹ ਤੁਹਾਨੂੰ ਸਿਰਫ 50 ਰੁਪਏ ਦੀ 5 ਵਾਟ ਦੀ ਆ ਤੁਸੀਂ 9 ਵਾਟ ਦੀ ਲਓਗੇ 9 ਵਾਟ ਦੀ ਪੋਗੀ ਤੁਹਾਨੂੰ 80 ਰੁਪਏ ਦੀ 2 ਸਾਲ ਗਾਰੰਟੀ ਨਾਲੇ 5 ਵਾਟ ਲਓਗੇ 1 ਸਾਲ ਗਾਰੰਟੀ ਹੈ 9 ਵਾਟ ਲਓਗੇ 2 ਸਾਲ ਦੀ ਗਾਰੰਟੀ ਹੈ ਨਾਲੇ ਫੁੱਲ ਕਾਪਰ ਦੇ ਅੰਦਰ ਹੈ ਫੁੱਲ ਵਧੀਆ LED ਦੇ ਅੰਦਰ ਹੈ ਜਿਹੜੀ PC 216 ਲੱਗੀ ਹੁੰਦੀ ਆ ਬਹੁਤ ਵਧੀਆ ਚੀਜ਼ ਹੈ ਆ ਸਾਡੇ ਕੋਲ ਹੋਲਡਰ ਹੁੰਦਾ ਆ ਦੇਖੋ ਇਹਦੇ ਨਾਲ ਦੇ ਦੋ ਹੋਲਡਰ ਹੁੰਦੇ ਆ ਇਹਨੂੰ ਆਪਾਂ ਕਹਿੰਦੇ ਨੇ ਬੈਟਨ ਹੋਲਡਰ ਤੇ ਇਹਨੂੰ ਆਪਾਂ ਕਹਿੰਦੇ ਆ ਸਕਲਟ ਹੋਲਡਰ ਇਹ ਹੋਲਡਰ ਲਓਗੇ ਤੁਸੀਂ ਸਾਨੂੰ ਕੋ ਸਾਡੇ ਕੋਲੋਂ ਸਿਰਫ 8 ਰੁਪਏ ਦਾ ਜਿਹੜਾ ਦਿੱਲੀ ਚ ਵੀ ਰੇਟ ਕਹਿੰਦੇ ਆ 9 ਰੁਪਏ ਦਾ ਕਹਿੰਦੇ ਆ ਸਾਡੇ ਕੋਲੇ 8 ਰੁਪਏ ਦਾ ਆਹ ਦੇਖ ਲਓ ਐਡਾ ਫੈਂਸੀ ਹੋਲਡਰ ਇਹ ਇਹ ਵੀ ਤੁਹਾਨੂੰ ਸਿਰਫ ਅਸੀਂ ਦੇਵਾਂਗੇ ਸਿਰਫ 10 ਰੁਪਏ ਦਾ ਨਾਲੇ ਪਿਓਰ ਬਰਾਸ ਦੇ ਅੰਦਰ ਆ ਦੇਖੋ ਹੈਵੀ ਬੰਬੇ ਪੈਨ ਦੇ ਵਿੱਚ ਹੈ ਬਿਲਕੁਲ ਵਧੀਆ ਚੀਜ਼ ਹੈ ਇਹ ਦੇਖੋ ਜਿਹੜੀ ਗੱਲ ਆ ਆ ਸਾਡੇ ਕੋਲ ਜੰਬੋ ਹੋਲਡਰ ਆ ਗਿਆ ਜੰਬੋ ਆਰਡਰ ਵੀ ਹੈਵੀ ਕੁਆਲਟੀ ਦੇ ਅੰਦਰ ਹੈ ਆ ਦੇਖੋ ਪਿੱਛੇ ਪਿੰਨਾ ਵੀ ਹੈਵੀ ਹੈ ਆ ਚੀਜ਼ ਬੰਬੇ ਪਿੰਨਾ ਅੰਦਰ ਸਾਰੀ ਜਿਹੜੀ ਹੈਗੀ ਆ ਨਾਲੇ ਬਹੁਤ ਵਧੀਆ ਕੁਆਲਟੀ ਹੈ ਇਹ ਤੁਹਾਨੂੰ ਸਿਰਫ ਅਸੀਂ ਦੇਵਾਂਗੇ 18 ਰੁਪਏ ਦਾ ਜੇ ਸਾਡੇ ਕੋਲ ਕੋਈ ਬਲਕ ਆਰਡਰ ਲਊਗਾ ਜ਼ਿਆਦਾ ਇਹ ਤੁਹਾਨੂੰ ਰਿਟੇਲ ਦੇ ਰੇਟ ਦੱਸ ਰਹੇ ਹੁਣ ਆਪਾਂ ਵੀ ਜਿਹੜੇ ਆਪਣੇ ਕੋਲੇ ਕਾਰ ਬਾਰੇ ਕੋਠਿਆਂ ਦਾ ਸਮਾਨ ਲੈਣਾ ਦੇ ਆ ਕੁਝ ਵੀ ਲੈਣਾ ਦੇ ਆ ਤਾਂ ਅਸੀਂ ਉਹਨਾਂ ਦਾ ਬਹੁਤ ਬੈਨ ਯਾਨੀ ਕਿ ਬੈਨੀਫਿਟ ਦੇਵਾਂਗੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪ੍ਰੋਫਿਟ ਦੇਵਾਂਗੇ ਤਾਂ ਕਿ ਉਹਨਾਂ ਨੂੰ ਕਿਸੇ ਗੱਲੋਂ ਦਿੱਕਤ ਨਾ ਹੋਵੇ ਜੇ ਤੁਹਾਨੂੰ ਮਾਰਕੀਟ ਦੇ ਵਿੱਚ ਮੰਨ ਲਓ 50000 ਦਾ फुल गो आखो मल्टो एड्डा सोना मल्टीपल है सोलह पेयर हो जाता है ठीक है, है। तो अठत्ती रुपए कन्वर्जन आजा सिर्फ किन्ने का तेई रुपये का एक को अपने को होर आ देखो आ पिया आ लो सिर्फ सोलह रुपए का यह भी कन्वर्जन है सोलह रुपए का पौगा सिर्फ ही ਠੀਕ ਹੈ ਇਹ ਕਹਾ ਮਲਟੀਪਲ ਆ ਦੇਖੋ ਆ 컬러ਫੁਲ ਹੈ ਇਹ ਤੁਹਾਨੂੰ ਸਿਰਫ 15 ਰੁਪਏ ਦਾ 150 ਰੁਪਏ 70 ਸਾਰਾ ਟੋਟਲ ਇਹ ਤੁਹਾਨੂੰ ਆਪਾਂ ਬਿਲਕੁਲ ਜਾਇਜ਼ ਰੇਟਾਂ ਤੇ ਦੇਵਾਂਗੇ ਸਾਬ ਮੀਟਰ ਹੁੰਦਾ ਹੈ ਜੈਪੁਰ ਦਾ ਸਾਬ ਮੀਟਰ ਹੁੰਦਾ ਇਹ ਮਾਰਕੀਟ ਦੇ ਵਿੱਚ 250 300 ਐ ਮਿਲਦਾ ਸਾਡੇ ਕੋਲ ਸਿਰਫ 130 ਰੁਪਏ ਦਾ ਨਾਲ 1 ਸਾਲ ਦੀ ਫੁੱਲ ਗਾਰੰਟੀ ਹੋਗੀ 130 ਰੁਪਏ ਦਾ ਸਾਡੇ ਕੋਲ ਆ ਕੇ ਲੈ ਕੇ ਜਾਓ ਨਾਲ ਵੀਡੀਓ ਦੇ ਵਿੱਚ ਜਿਹੜੇ ਰੇਟ ਤੁਹਾਨੂੰ ਦੱਸ ਰਹੇ ਆ ਉਹ ਰੇਟ ਤੁਹਾਨੂੰ ਦਵਾਂਗੇ ਇਹ ਵੀ ਸਾਡਾ ਪ੍ਰੋਮਿਸ ਹੈ ਆ ਵਾਟਰ ਬੈਲ ਅਲ ਵਾਟਰ ਲਾਰਮ ਆਂਦਾ ਹੈ ਇਹ ਮਿਲਦਾ ਹੈ ਮਾਰਕੀਟ ਦੇ ਵੀ 250 ਰੁਪਏ ਦਾ ਸਾਡੇ ਤੋਂ ਲਓ ਸਿਰਫ 130 ਰੁਪਏ ਇੱਕ ਸਾਲ ਦੀ ਫੁੱਲ ਗਾਰੰਟੀ ਔਰ ट्रांजਿਸਟਰ ਵਾਲੀ ਹੈ ਹੈਵੀ ਦੇ ਵਿੱਚ ਕੋਈ ਐ ਨਹੀਂ ਆ ਵੀ ਜਿਹਦੇ ਵਿੱਚ ट्रांजਿਸਟਰ ਨਹੀਂ ਹੁੰਦਾ ਮੱਚ ਜਾਂਦੀ ਨਾ ਮੱਚੂਗੀ ਵੀ ਨਹੀਂ ਫੁੱਲ ਗਾਰੰਟੀ ਹੈ ਸਾਲ ਦੀ ਠੀਕ ਹੈ ਆ ਦੇਖੋ ਹੁਣ ਸਾਡੇ ਕੋਲੇ ਬੱਲਾ ਆਂਦਾ ਜੈ ਸੂਰਿਆ ਦਾ ਇਹ ਵੀ ਸਾਡੇ ਆਪਣੇ ਭਰਾ ਦਾ ਆਪ ਦਾ ਬ੍ਰਾਂਡ ਹੈ ਆਪਾਂ ਇਹ ਸੀਲ ਕਰਦੇ ਆਂ ਸਾਡੇ ਕੋਲੇ ਕਾਸਪਰ ਦਾ ਵੀ ਆਂਦਾ ਇੱਕ ਆ ਦੇਖੋ ਨੋਟ ਆ ਲੈ ਲੇਡੀ ਬੱਲ ਬਹ ਇਹ 2 ਸਾਲ ਦੀ ਗਾਰੰਟੀ 50 ਰੁਪਏ ਦਾ ਹੈ ਠੀਕ ਹੈ ਜੀ ਤੇ ਆ ਕੋਸਪਰ ਦੰਦਾ ਹੈ ਆ ਕੋਸਪਰ ਦਾ ਪੈਂਦਾ ਹੈ 1 ਸਾਲ ਗਾਰੰਟੀ 40 ਰੁਪਏ ਦਾ ਸਿਰਫ ਫੁੱਲ ਗਾਰੰਟੀ ਨਾਲ ਇਹਨਾਂ ਦੀ ਸਿਰਫ 40 ਰੁਪਏ ਦਾ ਬੱਲਵ ਆ ਦੇਖੋ ਸਾਡੇ ਕੋਲੇ ਇਹ 16 ਵਟ ਆਂਦੇ ਦਾ ਆ ਦੇਖੋ ਆ 16 ਵਾਟ ਦਾ ਬੱਲਬ ਹੁੰਦਾ ਹੈ ਸਿਰਫ ਉਹ ਸਿਰਫ 138 ਰੁਪਏ ਦਾ ਮਾਰਕੀਟ ਵਿੱਚ 250 ਰੁਪਏ 200 ਰੁਪਏ ਆ ਦਿਖਦਾ ਇਹ ਠੀਕ ਹੈ ਜੀ ਆ ਦੇਖੋ ਸਾਡੇ ਕੋਲੇ ਆ ਬੈਲ ਹੁੰਦੀਆਂ ਜਿਵੇਂ ਡੋਰ ਬੈਲ ਆਪਾਂ ਕਹ ਦਿੰਨੇ ਆ ਆ ਦੇਖੋ ਸਿਰਫ 65 ਰੁਪਏ ਦੀ 1 ਸਾਲ ਦੀ ਫੁੱਲ ਗਾਰੰਟੀ ਹੈ 65 ਰੁਪਏ ਦੀ ਹੈ ਰੈਜਿਸਟਰ ਦੇ ਅੰਦਰ ਹੈ ਨਾਲੇ ਫੁੱਲ ਗਾਰੰਟੀ ਹੁਣ ਆਪਾਂ ਆਨੇ ਬਾਇਰ ਤੇ ਆ ਦੇਖੋ ਸਾਡੇ ਕੋਲ ਜਿਹੜੀ ਬ੍ਰਾਂਡਡ ਚਾਹੀਦੀ ਹੈ ਬ੍ਰਾਂਡਡ ਵੀ ਮਿਲ ਜੂਗੀ ਆ ਫੀਨੋਲੈਕਸ ਦੀ ਵਾਇਰ ਹੁੰਦੀ ਹੈ ਸਾਡੇ ਕੋਲੇ ਆ ਏਕ ਲਾਈਟ ਦੀ ਵਾਇਰ ਹੁੰਦੀ ਹੈ ਆ ਦੇਖੋ ਠੀਕ ਹੈ ਆ ਆਰ ਕੇ ਗੋਲਡ ਵਾਇਰ ਹੁੰਦੀ ਹੈ ਆਪਣੇ ਕੋਲੇ ਇਹ ਸਾਰੀਆਂ ਪਿਓਰ ਕਾਪਰ ਦੇ ਵਿੱਚ ਹੋਣਗੀਆਂ ਕੋਈ ਆਪਾਂ ਚਾਈਨਾ ਕਾਪਰ ਨਹੀਂ ਵੇਦੇ ਜਿਹੜਾ ਚਾਈਨਾ ਕਾਪਰ ਲੈਣਾ ਚਾਹੁੰਦਾ ਹੈ ਉਹਨੂੰ ਵੀ ਅਸੀਂ ਆਰਡਰ ਤੇ ਮੰਗਾ ਦਿੰਨੇ ਆ ਪਰ ਅਸੀਂ ਪਿਓਰ ਕਾਪਰ ਵੇਦੇ ਆ ਆ ਸਾਡਾ ਪਿਓਰ ਕਾਪਰ 90 ਮੀਟਰ ਪਿਓਰ ਕਾਪਰ 90 ਮੀਟਰ ਸਿਰਫ 1 ਕੇਐਮਐਮ 500 ਰੁਪਏ ਦਾ ਆਰ ਕੇ ਗੋਲਡ ਆ ਲੋ ਏਕ ਲਾਈਟ ਆ ਜਾਂਦਾ ਵਧੀਆ ਲਾਈਫ ਟਾਈਮ ਗਾਰੰਟੀ ਹੈ ਤਾਰ ਦੀ ਡਬਲ ਪੀਵੀਸੀ ਹੈ 90 ਮੀਟਰ ਪੂਰੀ ਮੀਟਰ ਮਾਰਕਿੰਗ ਧਾਰ ਦੇਉਂਦੇ। ਇਹ ਤੁਹਾਨੂੰ ਪਊਗਾ ਸਿਰਫ 690 ਰੁਪਏ ਦਾ ਇੱਕ ਐਮ। ਤਾਰ ਦੀ ਫੁੱਲ ਗਰੰਟੀ ਹੋਊਗੀ ਨਾਲੇ 690 ਰੁਪਏ ਸਿਰਫ। ਆ ਦੇਖੋ ਆ ਫੀਨੋਲੈਕਸ ਹੁੰਦਾ ਹੈ। ਫੀਨੋਲੈਕਸ ਜੇ ਤੁਸੀਂ ਸਾਡੇ ਸਾਡੇ ਤੋਂ ਲੈਂਦੇ ਹੋ ਤਾਂ ਅਸੀਂ ਤੁਹਾਨੂੰ ਮਾਰਕੀਟ ਨਾਲੋਂ 30 ਰੁਪਏ 40 ਰੁਪਏ ਡੱਬਾ ਸਸਤਾ ਦੇਵਾਂਗੇ। ਇੰਨੀ ਵੀ ਗਰੰਟੀ ਹੈ ਸਾਡੀ। ਠੀਕ ਹੈ? ਆਪਣੇ ਕੋਲ ਆ ਦੇਖੋ ਆ ਚੀਜ਼ਾਂ ਆ ਜਾਂਦੀਆਂ ਆ ਕੇਬਲ ਵਾਇਰ ਹੋ ਗਈ। ਕੇਬਲ ਵਾਇਰ ਮਾਰਕੀਟ ਦੇ ਵਿੱਚ ਲਓਗੇ ਤਾਂ 1000 ਰੁਪਏ ਦਾ ਰੋਲ। 1100 ਦਾ ਰੋਲ 1200 ਦਾ ਸਾਡੇ ਤੋਂ ਲਓ ਸਿਰਫ 700 ਰੁਪਏ ਦਾ ਰੋਲ ਪੂਰਾ 90 ਮੀਟਰ 100 ਗੱਜ ਆਹ ਦੇਖੋ ਆ ਦੇਖੋ ਆ 4 ਐਮ ਐਮ ਦੀ ਐਲੂਮੀਨੀਅਮ ਵਾਇਰ ਹੈ ਮਾਰਕੀਟ ਦੇ ਵਿੱਚ ਇਹਨੂੰ ਹੀ ਲਓਗੇ ਤਾਂ ਇਹ ਤੁਹਾਨੂੰ 1000 ਰੁਪਏ ਦਾ ਰੋਲ ਮਿਲੇਗਾ ਸਾਡੇ ਕੋਲ ਸਿਰਫ 680 ਰੁਪਏ ਦਾ ਪੂਰਾ 90 ਮੀਟਰ 100 ਗੱਜ ਵਧੀਆ ਪੀ ਵੀ ਸੀ ਦੇ ਅੰਦਰ ਆਹ ਦੇਖੋ ਇਹਦਾ ਵਜ਼ਨ ਦੇਖੋ ਕਿੰਨਾ ਹੈ ਆ 10 ਐਮ ਐਮ ਦੀ ਵਾਇਰ ਹੈ ਮਾਰਕੀਟ ਦੇ ਵਿੱਚ ਲਓਗੇ 2800 ਦਾ ਰੋਲ ਹੈ 2900 ਦਾ ਰੋਲ ਹੈ ਇਹ ਖੰਭੇ ਦੇ ਜਿਹੜੀ ਆਪਾਂ ਘਰੋਂ ਮੇਨ ਨਹੀਂ ਲਿਆ ਕੇ ਅੱਦੇ ਘਰੇ ਮੀਟਰ ਦੇ ਵਿੱਚ ਲਾਣ ਦੇ ਆ ਦੇਖੋ ਆ ਪੀਵੀਸੀ ਗਿੱਟੀ ਹੁੰਦੀ ਹੈ ਸਾਡੇ ਕੋਲੇ 130 ਰੁਪਏ ਦਾ 1000 ਪੀਸ 130 ਰੁਪਏ ਦਾ ਸਿਰਫ ਆ ਦੇਖੋ ਇਹ ਕਲੰਪ ਆ ਜਾਂਦੇ ਆ ਸਿਰਫ 90 ਰੁਪਏ ਦਾ ਪੈਕੇਜ 100 ਪੀਸ ਆ ਦੇਖੋ ਇਹਦੇ ਨਾਲ ਦੇ ਸਾਰੇ ਕਲੰਪ ਆਂਦੇ ਆ ਆਪਣੇ ਕੋਲੇ ਜਿੰਨੇ ਵੀ ਕਲੰਪ ਹੈ ਬਹੁਤ ਵਧੀਆ ਕੁਆਲਿਟੀ ਹੁੰਦੀ ਹੈ ਕੁਆਲਿਟੀ ਵੱਲੋਂ ਵੀ ਸਾਡਾ ਕੋਈ ਕੰਪਰਮਾਈਜ਼ ਨਹੀਂ ਹੈ ਕੁਆਲਿਟੀ ਅਸੀਂ ਦਿੰਨੇ ਆ ਫੁੱਲ ਗਾਰੰਟੀ ਹੈ ਸਾਡੀ ਚੀਜ਼ ਦੀ ਵੀ ਆਲੇ ਜਿਹੜੀ ਚੀਜ਼ ਦਵਾਂਗੇ ਵਧੀਆ ਦਵਾਂਗੇ ਇਸ ਤੋਂ ਇਲਾਵਾ ਕੋਈ ਘੱਡਿਆ ਚੀਜ਼ ਦਵਾਂਗੇ ਆ ਦੇਖੋ ਅੱਛੇ ਐਮ ਐਮ ਸਾਤਾਵੇਂ ਨਾ ਸਭ ਦੇ ਅੱਡਾ ਡਰੇਟ ਹੁੰਦੇ ਆ ਕੋਈ 100 ਰੁਪਏ ਦਾ ਕੋਈ 120 ਰੁਪਏ ਦਾ ਕੋਈ 130 ਰੁਪਏ ਦਾ ਐ ਹੁੰਦਾ ਸਾਰਾ ਇਹ ਜਿਹੜਾ ਹੋਲ ਸੇਲ ਰੇਟ ਆ ਤੁਹਾਨੂੰ ਹੋਲ ਸੇਲ ਰੇਟ ਤੇ ਪ੍ਰੋਵਾਈਡ ਕਰਾਵਾਂਗੇ ਅਸੀਂ ਜਿਹੜੀ ਗੱਲ ਆ ਉਹ 3 ਆ ਦੇਖੋ ਇਹ ਮੇ 1 ਆ 3 ਪਿੰਟ ਟੌਪ ਹੈ ਆ ਦੇਖੋ ਇਹ ਮਾਰਕੀਟ ਦੇ ਲੋਂਗੇ 50 ਰੁਪਏ ਦਾ ਮਿਲੂਗਾ ਤੁਹਾਨੂੰ ਸਾਡੇ ਕੋਲ ਸਿਰਫ 35 ਰੁਪਏ ਦਾ 16 ਐਂਪੀਅਰ ਦਾ ਛੋਟਾ ਲੋਂਗੇ ਤਾਂ 16 ਰੁਪਏ ਦਾ ਆ ਦੇਖੋ ਇਹ ਕੇ ਹੈਵੀ ਚ ਆਂਦਾ ਜਿਹੜਾ ਯੂਰੀਆ ਚ ਹੁੰਦਾ ਜਿਹੜੇ ਹੀਟਰ ਤੇ ਗੀਜ਼ਰ ਤੇ ਲਾਉਂਦੇ ਆ ਆਪਾਂ ਅੱਜ ਕੱਲ ਏਸੀ ਤੇ ਲਾਉਂਦੇ ਆ ਇਹ ਸਭ ਤੋਂ ਬੈਸਟ ਕੁਆਲਿਟੀ ਹੁੰਦੀ ਹੈ ਯੂਰੀਆ ਦੀ ਇਹ ਮੱਚਦਾ ਨਹੀਂਗਾ ਤਾਂ ਇਹ ਤੁਹਾਨੂੰ ਸਿਰਫ ਕਿੰਨੇ ਦਾ ਦੇਵਾਂਗੇ ਅਸੀਂ ਇਹ ਵੀ 36 ਰੁਪਏ ਦਾ ਸਿਰਫ ਯੂਰੀਆ ਦੇ ਵਿੱਚ ਬਾਕੀ ਤੁਹਾਨੂੰ ਸ਼ੀਟਾਂ ਮੋਡੂਲਰ ਸ਼ੀਟਾਂ ਹੁੰਦੀਆਂ ਆ ਦੇਖੋ ਸਾਡੇ ਕੋਲ ਇਹ ਸ਼ੀਟਾਂ ਹੁੰਦੀਆਂ ਦੇਖੋ ਨਾਲੇ ਫੁੱਲ ਫਲੈਕਸੀਬਲ ਹੁੰਦੀਆਂ ਸ਼ੀਟਾਂ ਇਹ ਆ ਦੇਖੋ ਨਾਲੇ ਫਿਨਿਸ਼ਿੰਗ ਦੇਖੋ ਲਾਈਫ ਟਾਈਮ ਗਾਰੰਟੀ ਆ ਰੰਗ ਉਤਰਨ ਦੀ ਆ ਦੇਖੋ ਤੁਹਾਨੂੰ ਮੈਂ ਦਿਖਾਣਾ ਹੈ ਦੀ ਫਲੈਕਸੀਬਿਲਟੀ ਆ ਜਿਹੜੇ ਦਿੱਲੀ ਕਹਿੰਦੇ ਆ ਆਪਾਂ ਐਵੇਂ ਆ ਐਵੇਂ ਆ ਆ ਦੇਖੋ ਫੁੱਲ ਫਲੈਕਸੀਬਲ ਆ ਆ ਦੇਖੋ ਟੁੱਟਣਾ ਜਵੈ ਗੀ ਨਹੀਂ ਨਹੀਂ ਟੁੱਟਦੀ ਨਹੀਂ ਆਹ ਭਾਜੀ ਆ ਦੇਖੋ ਜਿੰਨੇ ਮਰਜ਼ੀ ਮਾਰੀ ਜਾਓ ਟੁੱਟਦੀ ਨਹੀਂ ਸੀ ਹੋਰ ਦੱਸੋ ਗਾਰੰਟੀ ਹੈ ਜੀ ਫੁੱਲ ਇਸ ਚੀਜ਼ ਦੀ ਸਾਡੇ ਕੋਲੇ ਸ਼ੀਟਾਂ ਮਾਰਕੀਟ ਦੇ ਵਿੱਚ ਦੇਖੋ ਆਡਾ ਰੇਟ ਦਿੰਦਾ ਕੋਈ ਕਹਿੰਦਾ ਇੰਨੇ ਦੀ ਆ ਕੋਈ ਕਹਿੰਦਾ ਇੰਨੇ ਦੀ ਆ ਸਾਡੇ ਕੋਲੇ ਸਭ ਤੋਂ ਛੋਟੀ ਸ਼ੀਟ ਸਿਰਫ ਔਰ ਸਿਰਫ ਕਿੰਨੇ ਦੀ ਆ 25 ਰੁਪਏ ਦੀ ਵਧੀਆ ਕੁਆਲਿਟੀ ਜ ਹੈ ਹਲਕੀ ਕੁਆਲਿਟੀ ਲਾਉਂਗੇ ਤਾਂ ਸਾਡੇ ਜਿਹੜੀ ਘਰੇ ਲਾਣੀ ਆ ਉਹ ਵਧੀਆ ਚੱਲਦੀ ਐ ਤਾਂ ਸਭ ਵਧੀਆ ਸ਼ੀਟ ਲਾਓ ਇਹ ਦੂ ਲਾਵਾ ਸਾਡੇ ਕੋਲੇ ਤਾਰਾਂ ਦੇ ਬੰਡਲ ਅੱਜ ਮੈਂ ਦੇਖੋ ਆਹ ਟਿਊਬ ਲਾਈਟ ਪਈ ਐ ਸਾਡੇ ਕੋਲੇ ਆਹ ਕੰਪਨੀ ਦੀ ਟਿਊਬ ਲਾਈਟ ਆਂਦੀ ਐ ਸਾਡੇ ਕੋਲੇ ਆਪੀਆਂ ਦੇਖੋ ਇਹ ਮਾਰਕੀਟ ਜੇ ਤੁਹਾਨੂੰ 200 ਰੁਪਏ ਤੋਂ ਘੱਟ ਕੋਈ ਨਹੀਂ ਦੇ ਸਕਦਾ ਸਾਡੇ ਤੋਂ ਲਓ 130 ਰੁਪਏ ਸਿਰਫ ਨਾਲ 1 ਸਾਲ ਗਾਰੰਟੀ ਫੁੱਲ ਔਰ ਕੰਪਨੀ ਦੀ ਐ ਵਿਨੇ ਦੀ 130 ਰੁਪਏ ਦੇ ਵਿੱਚ 80 ਦੇਵਾਂਗੇ ਇਹ ਆ ਦੇਖੋ ਇਹ ਸਾਡੇ ਕੋਲ ਕੈਮਰੇ ਵੀ ਹੁੰਦੇ ਆ ਠੀਕ ਐ ਇਹ ਮੇਰੇ ਵੱਡੇ ਪੁਰਾਣੇ ਕੰਮ ਕਰ ਰੱਖਿਆ ਇਹਦਾ ਵੀ ਹੋਲ ਸੇਲ ਕਰਦੇ ਆ ਨਾਲ ਤਾਂ ਇਹ ਕੈਮਰਾ ਜੇ ਤੁਸੀਂ ਸਾਡੇ ਤੋਂ ਲੈਨੇ ਹੋ ਹੋਲਸੇਲ ਦੇ ਵਿੱਚ ਲੈਨੇ ਹੋ ਤਾਂ ਸਾਨੂੰ ਅਸੀਂ ਸਿਰਫ ਸਿਰਫ 1000 ਰੁਪਏ ਦਾ ਹੋਲਸੇਲ ਦੇ ਵਿੱਚ ਠੀਕ ਹੈ ਆ ਵਾਈਫਾਈ ਵਾਲਾ ਦੇਖੋ ਕੈਮਰਾ ਹੈ ਸਾਡੇ ਕੋਲੇ ਇਹ ਵਾਈਫਾਈ ਕੈਮਰਾ ਹੁੰਦਾ ਤੁਹਾਨੂੰ ਕੱਢ ਕੇ ਦਿਖਾ ਦਿੰਦਾ ਮੈਂ ਨਾਲੇ ਬਹੁਤ ਵਧੀਆ ਚੀਜ਼ ਹੈ ਆ ਦੇਖੋ ਨਾਲੇ ਬਿੱਡ ਮਾਈਕ ਹੈ ਇਹ ਕੈਮਰੇ ਦੇ ਵਿੱਚ ਬੋਲੋਗੇ ਫੋਨ ਦੇ ਵਿੱਚ ਆਵਾਜ਼ ਜਾਊਗੀ ਆ ਦੇਖੋ ਨਾਲੇ ਵਧੀਆ ਚੀਜ਼ ਹੈ ਜੀ ਆ ਦੇਖੋ ਚਾਰ ਚਾਰੋਂ ਤਰੋਟੇਟ ਹੁੰਦਾ ਨਾਲੇ ਬਹੁਤ ਵਧੀਆ ਚੀਜ਼ ਹੈ ਸਿਰਫ ਔਰ ਸਿਰਫ ਉਹਨੂੰ ਕਿੰਨੇ ਆ ਦੇਵਾਂਗੇ 2000 ਰੁਪਏ ਦਾ ਬਿਲਕੁਲ ਨਾਲੇ ਵਾਈਫਾਈ ਹੈ ਕੈਮਰਾ ਨਾਲੇ ਫੁੱਲ ਗਾਰੰਟੀ ਹੈ 2 ਸਾਲ ਦੀ ਸਾਡੇ ਵੱਲੋਂ ਫੁੱਲ ਗਾਰੰਟੀ ਹੁੰਦੀ ਹੈ ਇਸ ਚੀਜ਼ ਦੀ ਨਾਲੇ ਤੁਹਾਨੂੰ ਕਿਸੇ ਚੀਜ਼ ਗੱਲੋਂ ਵੀ ਲੰਬਾ ਨਹੀਂ ਆਊਗਾ ਤੁਸੀਂ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਸਾਡੇ ਕੋਲ ਕੈਮਰੇ ਕਮਰੇ ਜਿੰਨੇ ਵੀ ਆ ਸਾਡੇ ਕੋਲ ਬਹੁਤ ਵਧੀਆ ਮਿਲਿਆ ਸਾਡੇ ਕੋਲ ਵਾਇਰ ਆ ਦੇਖੋ 3+1 ਵਨ ਵਾਇਰ ਆ ਜਾਂਦੀ ਹੈ ਇਹ ਵੀ ਤੁਹਾਨੂੰ ਸਾਨੂੰ ਤੁਹਾਨੂੰ ਮਾਰਕੀਟ ਨਾਲੋਂ ਅਸੀਂ 100 ਰੁਪਿਆ 50 ਰੁਪਏ ਡੱਬਾ ਸਸਤਾ ਦੇਵਾਂਗੇ ਤੁਸੀਂ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ ਆ ਸਾਡੇ ਕੋਲੇ ਕੈਟ 6 ਵੀ ਹੁੰਦੀ ਹੈ ਇਹ ਮਾਰਕੀਟ ਦੇ ਵਿੱਚ ਚੱਲਦਾ ਹੈ ਕੋਈ ਰੇਟ 3000 ਰੁਪਏ ਕੋਈ 3200 ਕੋਈ 3300 ਸਾਡੇ ਕੋਲੇ ਆਓ ਤੁਹਾਨੂੰ ਮਾਰਕੀਟ ਨਾਲੋਂ 300 400 ਰੁਪਏ ਡੱਬਾ ਸਸਤਾ ਅਸੀਂ ਦੇਵਾਂਗੇ ਇਹਦੀ ਵੀ ਗਾਰੰਟੀ ਹੈ ਸਾਡੀ ਤੇ ਮਾਰਕੀਟ ਦੇ 3200 ਦਾ ਤਾਂ ਸਾਡੇ ਕੋਲ 3000 ਰੁਪਏ ਲੈ ਕੇ ਆਓ ਅਸੀਂ ਤੁਹਾਨੂੰ ਡੱਬਾ ਦੇਵਾਂਗੇ 300 5 ਮੀਟਰ ਦਾ ਕੈਟ 6 ਦਾ ਠੀਕ ਹੈ ਆ ਦੇਖੋ ਆ ਸਾਡੇ ਕੋਲੇ ਆਹ ਵੀ ਕੈਮਰਾ ਹੈ ਇਹ ਸੀਮ ਵਾਲਾ ਇਸੇ ਮਾਲੇ ਕੈਮਰੇ ਹੁੰਦਿਆ ਠੀਕ ਹੈ ਇਹ ਵੀ ਤੁਹਾਨੂੰ ਸਾਡੇ ਕੋਲੇ ਮਿਲ ਜਾਣਗੇ ਸਾਡੇ ਕੋਲੇ ਕੈਮਰੇ ਲੈਣੇ ਆ ਤੁਸੀਂ ਸਾਡੇ ਕੋਲੇ ਆਓ ਵਿਜ਼ਿਟ ਕਰੋ ਸਾਡੀ ਦੁਕਾਨ ਵੀ ਹੈ ਕੈਮਰੇ ਵਾਲੀ ਤਾਂ ਸਾਡੀ ਆ ਪ੍ਰਤਾਪ ਨਗਰ ਮੇਨ ਰੋਡ ਦੇ ਉੱਤੇ 19 ਨੰਬਰ ਤੇ ਕੋਰਨਰ ਤੇ ਦੁਕਾਨ ਹੈ ਬਿਲਕੁਲ ਐਨਪੀ ਐਂਟਰਪ੍ਰਾਈਜ਼ ਹੈ ਉੱਥੇ ਆਓ ਕੈਮਰਾ ਵਾਸਤੇ ਕਦੇ ਵੀ ਬਾਜ਼ਾਰ ਨਾਲ ਪੁੱਛ ਲਈ ਬਾਜ਼ਾਰ ਨਾਲੋਂ ਤੁਹਾਨੂੰ 1000 ਰੁਪਏ ਸਸਤਾ ਲੱਗ ਦੇਵਾਂਗੇ ਅਸੀਂ ਕੈਮਰਾ ਵਾਲੇ ਪਾਸੋਂ ਹੀ ਨਾਲੇ ਫੁੱਲ ਗਰੰਟੀ ਹੋਊਗੀ ਸਾਡੇ ਕੈਮਰਿਆਂ ਦੀ ਵੀ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ ਤੁਹਾਨੂੰ ਕਿਸੇ ਵੱਲੋਂ ਨਿਰਾਸ਼ ਨਹੀਂ ਕਰਾਂਗੇ ਕੰਸੀਲਡਾ ਕੋਸੂਡਾ ਆ ਦੇਖੋ ਆ ਸ ਉਹਨੂੰ ਕਿਤੇ ਵੀ ਦਿੱਲੀ ਜਾਣ ਦੀ ਲੋੜ ਨਹੀਂ ਇੱਥੇ ਆਓ ਸਾਡੇ ਕੋਲੇ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਉਹਨੂੰ ਹਰ ਚੀਜ਼ ਵੱਲੋਂ ਅਸੀਂ ਸਰਟੀਫਾਈਡ ਕਰਾਵਾਂਗੇ ਕੁਝ ਵੀ ਲਓ ਸਾਡੇ ਤੋਂ ਸਟੀਲ ਵਾਇਰ ਵਗੈਰਾ ਵਗੈਰਾ ਦੇਖੋ ਆਹ ਦੇਖੋ ਸਾਰੀ ਚੀਜ਼ਾਂ ਸਾਡੇ ਕੋਲੇ ਅਵੇਲੇਬਲ ਹੁੰਦੀਆਂ ਕੁਝ ਵੀ ਲੈ ਲਓ ਸਾਡੇ ਤੋਂ ਆਹ ਦੇਖੋ ਆਹ ਸਾਡੇ ਕੋਲ ਸਟੀਲ ਵਾਇਰ ਹੁੰਦੀ ਆ ਆ ਜਿਹੜੀ ਬਿਜਲੀ ਵਾਲੇ ਤਾਰਾ ਤੂਰਾ ਪਾਉਂਦੇ ਆ ਇਹ ਸਾਡੇ ਕੋਲੇ ਬਿਲਕੁਲ ਚੀਪ ਪ੍ਰਾਈਸ ਤੇ ਮਿਲਦੀ ਆ ਕਿੰਨੇ ਦੀ ਸਿਰਫ 30 ਰੁਪਏ ਦੀ ਕੋਲ ਗਰੰਟੀ ਹੈ ਕੋਈ 30 ਰੁਪਏ ਦੇ ਕੇ ਦਿਖਾ ਦੇ ਆਪਾਂ ਦੇਨਦਾਰ ਆ ਹੋਰ ਦੱਸੋ ਹਰ ਚੀਜ਼ ਦੇ ਵਿੱਚ ਸਾਡੀ ਗਰੰਟੀ ਹੋਊਗੀ ਮਾਰਕੀਟ ਨਾਲੋਂ ਸਸਤੀ ਹੋਊਗੀ ਆ ਐਮਸੀਬੀਆਂ ਦੇਖੋ ਅੱਜਕੱਲ ਜ਼ਿਆਦਾ ਰੋਲ ਨਿਭਾਉਂਦੀਆਂ ਐ ਐਮਸੀਬੀਆਂ ਟ੍ਰਿਪ ਹੁੰਦੀਆਂ ਇਹ ਸਾਡੀ ਓਵਰਲੋਡ ਤੇ ਵੀ ਟ੍ਰਿਪ ਆ ਤੇ ਸ਼ਾਰਟ ਸਰਕਟ ਤੇ ਵੀ ਟ੍ਰਿਪ ਆ ਸਿਰਫ 55 ਰੁਪਏ ਦੀ ਐ ਐਮਸੀਬੀ ਆ ਨਾਲੇ ਫੁੱਲ ਗਰੰਟੀ ਹੈ ਚੀਜ਼ ਦੀ ਬਾਕੀ ਸਾਡਾ ਚੱਲੂਗਾ ਬਾਕੀ ਸਾਡਾ ਮਾਲ ਜਾਂਦਾ ਮਾਨਸਾ ਜਲਾਲ ਫਰਦੂਲਗੜ ਸਾਰੇ ਕਿਤੇ ਸਾਡਾ ਮਾਲ ਜਾਂਦਾ ਆਨਲਾਈਨ ਵੀ ਸਾਡਾ ਬਠਿੰਡੇ ਦੇ ਤਾਂ ਖੈਰ ਦੇਖੋ ਬਹੁਤ ਮਾਲ ਗਿਆ ਸਾਡੇ ਭਰਾ ਵੀ ਆਂਦੇ ਸਾਡੇ ਕੋਲੇ ਠੀਕ ਆ ਆ ਸਾਡੇ ਭਰਾ ਆਏ ਹੋਏ ਨਵਾਰੇ ਮਾਲ ਲੈ ਕੇ ਗਏ ਤੁਹਾਨੂੰ ਕੋਈ ਲੰਬ ਆਇਆ ਕਿਸੇ ਚੀਜ਼ ਦਾ ਕੁਆਲਿਟੀ ਵਾਈਜ਼ ਕਿਵੇਂ ਲੱ ਪਾ ਬੜੀ ਲੱਗਣਾ ਰੇਟ ਵਾਈ ਰੇਟ ਤੁਹਾਨੂੰ ਕਿਵੇਂ ਲੱਗੇ ਤੁਸੀਂ ਦਿੱਲੀ ਤੋਂ ਲੈ ਕੇ ਆਂਦੇ ਪਹਿਲਾਂ ਤੁਹਾਨੂੰ ਦਿੱਲੀ ਤੋਂ ਸਸਤਾ ਮਿਲਿਆ ਕਿ ਨਹੀਂ ਤਾਂ ਪਾ ਜੀ ਦਿੱਲੀ ਨਾਲੋਂ ਵੀ ਸਸਤਾ ਰੇਟ ਦੇਵਾਂਗੇ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਕਿਸੇ ਨੇ ਦੁਕਾਨ ਕਰਨੀ ਹੈ ਅਸੀਂ ਉਹਨੂੰ ਵੀ ਬਹੁਤ ਘੱਟ ਰੇਟ ਤੇ ਦੁਕਾਨ ਖੜਾ ਲਾ ਕੇ ਦੇਵਾਂਗੇ 50000 ਰੁਪਏ ਦੇ ਵੀ ਤਾਂ ਅਸੀਂ ਦੁਕਾਨ ਓਪਨ ਕਰਾ ਦੇਗੇ ਉਹਦੀ ਆਲੀ ਫੁੱਲ ਗਰੰਟੀ ਹੋਰ ਯਰ ਤੇ ਵੀ ਆ ਜਾਂਦਾ ਹਾਂ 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 ਟਰਾਂਸਪੋਰਟ ਸਾਡੀ ਅਵੇਲੇਬਲ ਹੈ 올 ਇੰਡੀਆ ਟਰਾਂਸਪੋਰਟ ਹੈ ਸਾਡੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਬਸਤੇ ਵੀ ਜੇ ਕੋਈ ਬਮਾਲ ਰਖਾਣਾ ਚਾਹੁੰਦਾ ਅਸੀਂ ਬਸਤੇ ਵੀ ਰਖਾ ਦਿੰਦੇ ਆ ਉਹਦੇ ਕੋਈ ਦਿੱਕਤ ਨਹੀਂ ਆ ਉਹ ਬਸ ਸਾਡੇ ਬਸ ਇਹ ਹੈ ਡਿਲੀਵਰੀ ਚਾਰਜ ਕਸਟਮਰ ਦੇ ਹੁੰਦੇ ਆ ਸਾਡੇ ਨਹੀਂ ਹੁੰਦੇ ਕਿਉਂਕਿ ਅਸੀਂ ਪਹਿਲਾਂ ਹੀ 1-1 ਰੁਪਏ ਵਿੱਚ ਕੰਮ ਕਰਦੇ ਆ ਅਸੀਂ ਡਿਲੀਵਰੀ ਚਾਰਜ ਨਹੀਂ ਦਿੰਦੇ ਅਸੀਂ ਪੈਕਿੰਗ ਇੱਥੋਂ ਸਾਡੀ ਹੋਊਗੀ ਉੱਥੋਂ ਡਿਲੀਵਰੀ ਚਾਰਜ ਜਿਹੜਾ ਹੋਊਗਾ ਉਹ ਤੁਹਾਨੂੰ ਕਸਟਮਰ ਦਾ ਹੁੰਦਾ ਤਾਂ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਤੇ ਸਾਡੇ ਨਾਲ ਇੱਕ ਵਾਰੀ ਆ ਕੇ ਚਲੀਓ ਵਿਜ਼ਿਟ ਕਰਨਾ ਤਾਂ ਵਿਜ਼ਿਟ ਕਰੋ ਸਾਡੇ ਕੋਲੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਐ ਵੀ ਹੋਰ ਚੀਜ਼ ਵੀ ਤੁਹਾਨੂੰ ਪਸੰਦ ਆਊਗੀ ਚੀਜ਼ ਲੀਡਾਂ ਲੂਡਾਂ ਸਾਰੀਆਂ ਪੱਖੇ ਦੇ 베어ਿੰਗ ਬੋਰਿੰਗ ਯਾਨੀ ਕਿ A ਤੋਂ Z ਸਾਡੇ ਕੋਲੇ ਹਰ ਚੀਜ਼ अवेलेबल ਹੁੰਦੀ ਹੈ ਤਾਂ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਤੁਹਾਡਾ ਲੋ ਜੀ ਆਪਣੇ ਕੋਲੇ ਇਲੈਕਟ੍ਰਿਕ ਦਾ ਸਮਾਨ ਤਾਂ ਸਾਰਾ ਮਿਲਦਾ ਹੀ ਹੈ ਤੇ ਹੁਣ ਤੁਹਾਨੂੰ ਮੈਂ ਇੱਕ ਹੋਰ ਜਾਣਕਾਰੀ ਦਿੰਦਾ ਕਿ ਸਾਡੇ ਕੋਲੇ ਲੈਂਟਰ ਦਾ ਸਮਾਨ ਵੀ ਹੁੰਦਾ ਜਿਵੇਂ ਪਾਈਪਾਂ ਕੰਸੀਲਡਾਂ ਫੈਨ ਬਾਕਸ ਬੈਂਡ ਲੌਂਗ ਬੈਂਡ ਸ਼ਾਰਟ ਬੈਂਡ ਇਤੋਂ ਤੱਕ ਦੀਵਾਰਾਂ ਵਾਲੇ ਬਕਸੇ ਵੀ ਹੁੰਦੇ ਸਾਡੇ ਕੋਲੇ ਹੈਵੀ ਕੁਆ ਤੇ ਉਹਨੇ ਚੀਪ ਪ੍ਰਾਈਸ ਦੇ ਵਿੱਚ ਮਿਲਣਗੇ ਲੈਂਟਰ ਵਾਲੀ ਪਾਈਪ ਤੁਹਾਨੂੰ ਸਾਡੇ ਕੋਲੇ ਮਿਲੂਗੀ ਸਿਰਫ 58 ਰੁਪਏ ਤੇ 62 ਰੁਪਏ ਪੂਰੀ ਹੈਵੀ ਪਾਈਪ ਹੋਗੀ ਫੀਨੋਲੈਗਜ਼ਾ ਟੱਕਰ ਦੀ ਜਿੱਦੀ ਮਰਜ਼ੀ ਵਧੀਆ ਪੈਂਪ ਲੈ ਲਿਓ ਤੁਹਾਨੂੰ ਉਸ ਨਾਲ ਦੀ ਪੈਂਪ ਲਿਆਓ ਤੁਹਾਨੂੰ ਅਸੀਂ ਉਹਦੇ ਨਾਲ ਦੀ ਪੈਂਪ ਬਿਲਕੁਲ 58 ਰੁਪਏ ਤੇ 62 ਰੁਪਏ ਦੇਵਾਂਗੇ ਕੰਸੀਡ ਬਾਕਸ ਸਾਡੇ ਕੋਲੇ ਮਿਲ ਜੂਗੀ ਤੁਹਾਨੂੰ 38 ਰੁਪਏ ਦੀ ਬਹੁਤ ਹੀ ਵਧੀਆ ਕੁਆਲਿਟੀ ਹੋਗੀ ਤੇ ਸਾਡੇ ਲਈ ਸਾਡੇ ਅਸੀਂ ਇੱਕ ਆਫਰ ਹੋਰ ਕੱਢਿਆ 19 ਤਰੀਕ ਤੋਂ ਲੈ ਕੇ 30 ਤਰੀਕ ਤੱਕ ਅਸੀਂ ਹਰ ਬੰਦੇ ਨੂੰ ਇੱਕ ਗਿਫਟ ਦੇਵਾਂਗੇ ਜਿਹੜਾ ਸਾਡੇ ਕੋਲੇ ਸਮਾਨ ਲੈਣ ਆਊਗਾ ਉਹਨੂੰ ਜਾਂ ਬੈਗ ਦੇ ਸਾਨੂੰ ਸੇਵਾ ਦਾ ਮੌਕਾ ਦਿਓ ਇੱਕ ਵਾਰੀ ਤੇ ਸਾਡਾ ਯਾਨੀ ਕਿ ਇੰਸਟਾਗ੍ਰam ਤੇ ਪੇਜ ਹੈ ਸਾਨੂੰ ਉਹ ਤੁਸੀਂ ਉਹਨੂੰ ਫੋਲੋ ਕਰਿਓ ਫੇਸਬੁਕ ਤੇ ਵੀ ਅਤੇ YouTube ਤੇ ਵੀ ਸਾਡਾ ਚੈਨਲ ਹੈ ਤੁਸੀਂ ਉਹਨੂੰ ਫੋਲੋ ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਓ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਧੰਨਵਾਦ